ਜਿਸ ਤਰ੍ਹਾਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇੱਕ ਬਿਆਨ ਆਂਦਾ ਹੈ ਕਿ ਮੈਂ ਕਿਸਾਨ ਮੈਨੂੰ ਬੁਲਾਣ, ਮੈਂ ਕਿੱਥੇ ਆਣਾ, ਮੈਂ ਆਵਾਂਗਾ।
ਨਹੀਂ, ਉਹ ਤਾਂ ਹੈਗਾ ਹਵਾਈ ਬਿਆਨ, ਐਂ ਥੋੜਾ ਹੁੰਦਾ ਹੁੰਦਾ ਵੀ ਬੁਲਾ ਲੈਣ। ਉਹ ਤਾਂ ਸੱਦਾ ਇੱਕ ਜਿਹੜਾ ਅਫੀਸ਼ੀਅਲ ਸੱਦਾ ਹੁੰਦਾ ਸਰਕਾਰ ਦਾ, ਜਿਵੇਂ ਪਹਿਲਾਂ ਨਹੀਂ ਚਾਰ ਮੀਟਿੰਗਾਂ ਹੋਈਆਂ, ਵੀ ਉਵੇਂ ਅਫੀਸ਼ੀਅਲ ਸੱਦਾ ਉਹ ਕਹੇ ਆਪਦੇ ਪ੍ਰਭੂਆਂ ਨੂੰ, ਦਿੱਲੀ ਵਾਲਿਆਂ ਨੂੰ, ਕੇਂਦਰ ਵਾਲਿਆਂ ਨੂੰ, ਵੀ ਭਾਈ ਸੱਦਾ ਦਿਓ, ਫਿਰ ਆ ਜਾਂਗੇ। ਹੁਣ ਐ ਥੋੜਾ ਵੀ ਅਸੀਂ ਫੋਨ ਕਰਕੇ ਸੱਦ ਲਾਂਗੇ, ਨਾਲੇ ਉਹਦੇ ਨਾਲ ਇਕੱਲੇ ਨਾਲ ਮੀਟਿੰਗ ਥੋੜਾ ਕੋਈ। ਅੱਛਾ ਚਲੋ, ਜਦੋਂ ਸੱਦਾ ਆਊਗਾ ਉਹ ਰਵਨੀਤ ਬਿੱਟੂ ਸੱਦਾ ਮੰਗਵਾ ਦੇ, ਅਸੀਂ ਜਿੱਥੇ ਵੀ ਸੱਦਾ ਦੇਣਗੇ ਅਸੀਂ ਜਾ ਵੜਾਂਗੇ।
ਸਰਕਾਰ ਵੱਲੋਂ ਕੋਈ ਪ੍ਰਸਤਾਵ ਆਇਆ ਹੁਣ ਤੱਕ, ਕੋਈ ਗੱਲਬਾਤ ਦੇ ਲਈ ਕੋਈ ਆਇਆ ਹੋਵੇ? ਜਿਸ ਤਰ੍ਹਾਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਇੱਕ ਬਿਆਨ ਆਂਦਾ ਹੈ ਕਿ ਮੈਂ ਕਿਸਾਨ ਮੈਨੂੰ ਬੁਲਾਣ, ਮੈਂ ਕਿੱਥੇ ਆਣਾ, ਮੈਂ ਆਵਾਂਗਾ, ਕਿ ਪਹਿਲ ਤਾਂ ਕਰਨ।
ਨਹੀਂ, ਉਹ ਤਾਂ ਹੈਗਾ ਹਵਾਈ ਬਿਆਨ, ਐਂ ਥੋੜਾ ਹੁੰਦਾ ਹੁੰਦਾ ਵੀ ਬੁਲਾ ਲੈਣ। ਉਹ ਤਾਂ ਸੱਦਾ ਇੱਕ ਜਿਹੜਾ ਅਫੀਸ਼ੀਅਲ ਸੱਦਾ ਹੁੰਦਾ ਸਰਕਾਰ ਦਾ, ਜਿਵੇਂ ਪਹਿਲਾਂ ਨਹੀਂ ਚਾਰ ਮੀਟਿੰਗਾਂ ਹੋਈਆਂ 13 ਫਰਵਰੀ ਤੋਂ ਬਾਅਦ, ਵੀ ਉਵੇਂ ਅਫੀਸ਼ੀਅਲ ਸੱਦਾ ਉਹ ਕਹੇ ਆਪਦੇ ਪ੍ਰਭੂਆਂ ਨੂੰ, ਦਿੱਲੀ ਵਾਲਿਆਂ ਨੂੰ, ਕੇਂਦਰ ਵਾਲਿਆਂ ਨੂੰ, ਵੀ ਭਾਈ ਸੱਦਾ ਦਿਓ, ਫਿਰ ਆ ਜਾਂਗੇ। ਹੁਣ ਐ ਥੋੜਾ ਵੀ ਅਸੀਂ ਫੋਨ ਕਰਕੇ ਸੱਦ ਲਾਂਗੇ, ਨਾਲੇ ਉਹਦੇ ਨਾਲ ਇਕੱਲੇ ਨਾਲ ਮੀਟਿੰਗ ਥੋੜਾ ਕੋਈ। ਅੱਛਾ ਚਲੋ, ਜਦੋਂ ਸੱਦਾ ਆਊਗਾ ਉਹ ਰਵਨੀਤ ਬਿੱਟੂ ਸੱਦਾ ਮੰਗਵਾ ਦੇ, ਅਸੀਂ ਜਿੱਥੇ ਵੀ ਸੱਦਾ ਦੇਣਗੇ ਅਸੀਂ ਜਾ ਵੜਾਂਗੇ। ਇਹ ਨਿਬੜ ਗਈ ਨਾ ਗੱਲ। ਦੂਜੀ ਗੱਲ ਜਿਹੜੀ ਸੀਗੀ ਆਪਣਾ ਡੱਲੇਵਾਲ ਸਾਹਿਬ ਦੀ, ਇਹ ਜਿਹੜੀ ਇੱਕ ਤਾਂ ਉੱਥੇ ਦੋ ਟੀਮਾਂ ਨੇ, ਇੱਕ ਤਾਂ ਸਵੈਮਾਨ ਸਿੰਘ ਦੀ ਟੀਮ ਹੈ ਉਹ ਫਾਈਵ ਰਿਵਰ ਵਾਲਿਆਂ ਦੀ, ਉਦੋਂ ਬਿਨਾਂ ਕੱਲ ਸਰਕਾਰੀ ਟੀਮ ਵੀ ਗਈ ਹੈ। ਹੁਣ ਤੱਕ ਸਰਕਾਰੀ ਟੀਮ ਨੇ ਜਿਹੜੀ ਉਹ ਰੋਕਿਆ ਹੋਇਆ ਸੀ, ਉਹ ਕਹਿੰਦੇ ਵੀ ਤੁਸੀਂ ਰਿਪੋਰਟ ਤਾਂ ਦਿੰਦੇ ਨਹੀਂ, ਤੁਸੀਂ ਇਕੱਲੇ ਉਹਦਾ ਮੁਆਇਨਾ ਕਰਕੇ ਮੁੜ ਜਾਂਦੇ।
ਬਿਲਕੁਲ।
ਕੱਲ ਉਹਨਾਂ ਨੇ ਰਿਪੋਰਟ ਜਿਹੜੀ ਸਰਕਾਰੀ ਡਾਕਟਰਾਂ ਦੀ ਟੀਮ ਸੀ ਉਹਨੇ ਰਿਪੋਰਟ ਵੀ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਇਹਨਾਂ ਦੇ ਡੈਮੇਜ ਹੈ ਜਿਹੜਾ ਸਰਕਾਰੀ ਡਾਕਟਰਾਂ ਦੀ ਟੀਮ ਵੀ ਜਿਹੜੇ ਗੁਰਦੇ ਹੈ ਉਹ 50% ਡੈਮੇਜ ਹੋ ਗਏ ਤੇ ਉਹਦੇ ਵਿੱਚ ਇੱਕ ਕ੍ਰੀਟੀਨਾਈਨ ਹੁੰਦਾ ਕੋਈ ਤੱਤ ਕੋਈ ਉਹ ਜਿਹੜਾ ਗੰਦਾ ਮਾਦਾ ਹੀ ਹੁੰਦਾ, ਉਹ ਖੂਨ ਚ ਰਲਣਾ ਸ਼ੁਰੂ ਹੋ ਗਿਆ, ਵੀ ਜੇ ਇਹ ਐਂ ਵੱਧਦਾ ਗਿਆ ਤਾਂ ਕਿਸੇ ਵੇਲੇ ਵੀ ਇਹ ਉਹ ਜਿਹੜਾ ਹੈਗਾ ਐਕਸਪਾਇਰ ਹੋ ਸਕਦੇ ਆ, ਹਾਦਸਾ ਵਾਪਰ ਸਕਦਾ। ਪਰ ਇੱਕ ਗੱਲ ਇਹ ਹੈਗੀ ਹੈ ਵੀ ਜੇ ਡੱਲੇਵਾਲ ਸਾਹਿਬ ਐ ਉੱਥੇ ਨਹੀਂ ਇਹ ਸੁਣਵਾਈ ਕਰਦੇ, ਉਹ ਸ਼ਹਾਦਤ ਪਾ ਜਾਂਦੇ, ਉਹਨਾਂ ਦੀ ਜਾਨ ਚਲੀ ਜਾਂਦੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਵੀ ਪੰਜਾਬ ਸ਼ਾਂਤ ਰਹੂਗਾ। ਪੰਜਾਬ ਦੇ ਵਿੱਚ ਸਾਰਾ ਪੰਜਾਬ ਇੱਕ ਅੱਗ ਦੇ ਭਭੂਕੇ ਵਾਂਗੂ ਉੱਠੂਗਾ। ਇਹ ਕੰਧ ਤੇ ਲਿਖਿਆ ਸਰਕਾਰ ਪੜ੍ਹ ਲਏ।
ਇੱਕ ਸੁਪਰੀਮ ਕੋਰਟ ਦੀ ਟਿੱਪਣੀ ਵੀ ਆਂਦੀ ਹੈ, ਆਦੇਸ਼ ਹੁੰਦੇ ਆ ਸਖਤ ਹਨਾ ਕਿ ਬਈ ਗੱਲਬਾਤ ਕਰੇ ਸਰਕਾਰ, ਕਿਉਂਕਿ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤਾਂ ਉਹ ਕਾਫੀ ਉਮਰ ਵੀ ਉਹਨਾਂ ਦੀ ਹੋ ਚੁੱਕੀ ਹੈ ਨਾ, ਦਿਨ ਵੀ ਕਾਫੀ ਹੋ ਚੁੱਕੇ ਨੇ ਮਰਨ ਵਰਤ ਤੇ ਬੈਠਿਆਂ ਨੂੰ।
ਹਾਂ, ਬਹੁਤ, ਹਾਂ, ਉਹਨਾਂ ਟਿੱਪਣੀ ਕੀਤੀ ਬਿਲਕੁਲ ਉਹਨਾਂ ਨੂੰ ਸੁਪਰੀਮ ਕੋਰਟ ਨੇ ਪੋਜ਼ਿਟਿਵ ਟਿੱਪਣੀ ਕਹੀ ਹੈ ਵੀ ਕੋਈ ਤੁਸੀਂ ਬਲ ਪ੍ਰਯੋਗ ਨਹੀਂ ਕਰਨਾ, ਕੋਈ ਤੁਸੀਂ ਪਾਵਰ ਨਹੀਂ ਵਰਤਣੀ, ਉਹਨਾਂ ਨਾਲ ਗੱਲਬਾਤ ਕਰੋ, ਗੱਲਬਾਤ ਰਾਹੀਂ ਨਿਪਟਾਰਾ ਕਰਾਓ। ਜੇ ਗੱਲਬਾਤ ਰਾਹੀਂ ਨਿਪਟਾਰਾ ਹੋ ਜਾਂਦਾ, ਉਹਦੀ ਜਾਨ ਵੀ ਬਚ ਜੂਗੀ। ਵੀ ਉਹਦੇ ਗੱਲਬਾਤ ਰਾਹੀਂ ਸ਼ਾਂਤਮਈ ਤਰੀਕੇ ਨਾਲ ਬਿਨਾਂ ਕੋਈ ਬਲ ਪ੍ਰਯੋਗ ਕੀਤੇ ਗੱਲਬਾਤ ਕਰਕੇ ਉਹਦੀ ਜਾਨ ਵੀ ਬਚਾਓ ਤੇ ਇਹਦਾ ਅੰਦੋਲਨ ਦਾ ਨਿਪਟਾਰਾ ਵੀ ਕਰੋ। ਉਹ ਉਹਨਾਂ ਨੇ ਸਿੱਧੀ ਕੱਲ ਸੁਪਰੀਮ ਕੋਰਟ ਨੇ ਦਿੱਤੀ ਹੈ। ਹੁਣ ਵੇਖਦੇ ਹਾਂ ਵੀ ਸੁਪਰੀਮ ਕੋਰਟ ਦੇ ਵੀ ਮੰਨਦੇ ਆ ਕਿ ਨਹੀਂ ਮੰਨਦੇ।
ਪਿਛਲੇ 2-3 ਦਿਨਾਂ ਦੇ ਵਿੱਚ ਕਾਫੀ ਹਲਚਲ ਖਨੌਰੀ ਬਾਰਡਰ ਦੇ ਉੱਪਰ ਵੀ ਨਜ਼ਰ ਆਈ ਹੈ, ਜਿਸ ਤਰ੍ਹਾਂ ਜਿਨ੍ਹਾਂ ਨੂੰ ਬਾਗੀ ਧੜਾ ਕਿਹਾ ਜਾਂਦਾ ਸੀ ਕਿਸਾਨਾਂ ਦਾ, ਉਹ ਲਗਾਤਾਰ ਮੁਲਾਕਾਤਾਂ ਦੇ ਲਈ ਪਹੁੰਚ ਰਹੇ ਨੇ, ਹਨਾ, ਹਾਲ ਚਾਲ ਜਾਣਨ ਦੇ ਲਈ। ਕੋਈ ਸਮਰਥਨ ਆਇਆ ਕੋਈ ਇਸ ਤਰ੍ਹਾਂ ਦਾ ਕਿ ਬਈ ਨਾਲ ਆ ਇਕੱਠੇ ਆਉਣ ਆਪਾਂ?
ਨਹੀਂ, ਬਾਗੀ ਧੜਾ ਤਾਂ ਨਹੀਂ ਕਿਸੇ ਨੂੰ ਕਿਹਾ ਕਿਸਾਨਾਂ ਦਾ। ਉਹ ਬਾਗੀ ਦਾਗੀ ਉਹ ਚੱਲਦਾ ਅਕਾਲੀਆਂ 'ਚ। ਇਹ ਤਾਂ ਸਾਡੇ ਚੱਲਦਾ ਸੀਗਾ ਵੀ ਇੱਕ ਐਸਕੇਐਮ ਦਾ ਹਿੱਸਾ ਹਜੇ ਬਾਹਰ ਬੈਠਾ ਸੀ, ਜਿਹੜਾ ਕਿ ਕਹਿ ਰਿਹਾ ਸੀਗਾ ਵੀ ਅਜੇ ਉਹਦਾ ਮਾਹੌਲ ਨਹੀਂ ਬਣਿਆ ਹਜੇ ਅੰਦੋਲਨ ਦਾ, ਦਿੱਲੀ ਕੂਚ ਵਾਲਾ ਹਜੇ ਮਾਹੌਲ ਹੈ ਨਹੀਂ। ਚਲੋ ਉਹ ਜਿਹੜੇ ਐਸਕੇਐਮ ਵਾਲਾ ਹਿੱਸਾ ਸੀਗਾ, ਉਹਨਾਂ ਦਾ ਸਮਰਥਨ ਆਇਆ, ਬਾਹਰੋਂ ਸਮਰਥਨ, ਉਹਨਾਂ ਦੇ ਜਥੇ ਵੀ ਭੇਜਿਆ ਉਹਨਾਂ ਨੇ। ਪਹਿਲਾਂ ਡਾਕਟਰ ਦਰਸ਼ਨਪਾਲ ਦੀ ਜਥੇਬੰਦੀ ਨੇ ਜਥਾ ਭੇਜਿਆ, ਫਿਰ ਆਪਣਾ ਅੱਜ ਕੱਲ੍ਹ ਉਹ ਟਿਕੈਤ ਹੋਰੀ ਜਾ ਕੇ ਆਏ ਨੇ, ਅੱਜ ਮਨਜੀਤ ਸਿੰਘ ਧਨੇਰਾ ਬੀਕੇਯੂ ਡਕੌਂਦਾ ਦਾ ਉਹ ਜਥਾ ਲੈ ਕੇ ਜਾ ਰਿਹਾ। ਸੋ ਕਹਿਣ ਦਾ ਭਾਵ ਉਹ ਜਿਹੜਾ ਪੋਜ਼ਿਟਿਵ ਸਾਈਨ ਹੈ ਮੁੜ ਏਕਤਾ ਹੋਣ ਵਾਲੇ, ਉਹ ਆ ਰਹੇ ਆ, ਇਹਨੂੰ ਅਸੀਂ welcome ਕਹਿੰਦੇ ਹਾਂ।